ਲੈ ਵੀ ਮਿੱਤਰੋ ਪ੍ਰੀਤ, ਦੇਖਦੇ ਆ ਮਿੱਤਰੋ ਕੀ ਕਮਾਲਾਂ ਕਰਦਾ।
ਹਰੇਕ ਡਰਾਈਵਰ ਨੂੰ ਕਮੇਟੀ ਘੜੀ ਵਾਲਾ ਵੀਰ ਪਹਿਲਾਂ ਸਿਗਨਲ ਦਊ ਵੀ ਫਿਰ ਸਾਡੀਆਂ ਘੜੀਆਂ ਓਕੇ ਨੇ, ਹੁਣ ਸੱਦਿਓ।
ਤੇ ਟਾਪੇ ਜੇ ਤੇ ਕਹਿੰਦੇ ਪਾਈਪਾਂ ਆਈਆਂ ਤਾਂ ਬਾਈ ਬਾਹਲੀਆਂ ਕਸੂਤੀਆਂ ਲਾਈ ਫਿਰਦਾ। ਲੈਸਰ ਵਾਲੀ ਪਾਈਪ ਦਾ ਰੰਗ ਚੈੱਕ ਕਰੋ ਮਿੱਤਰੋ,
ਕਈ ਵਾਰੀ ਕਲੱਚ ਪਹਿਲਾਂ ਛੱਡਿਆ ਜਾਂਦਾ, ਘੜੀ ਸੈੱਟ ਨਹੀਂ ਹੁੰਦੀ। ਜਦੋਂ ਘੜੀ ਓਕੇ ਹੋਊ ਉਧਰੋਂ ਹਾਂਜੀ ਸਿਗਨਲ ਮਿਲੂਗਾ।
ਅੱਡੋ ਅੱਡ ਰੰਗ ਦਾ ਕੰਮ ਕਰਿਆ ਪਿਆ। ਤੇ ਮਿੱਤਰੋ ਦੇਖਦੇ ਆ ਕੀ ਗੱਲਬਾਤ ਬਣਦੀ ਆ। ਤੇ ਸਟਾਰਟਿੰਗ ਹੋਣ ਵਾਲਾ ਕੰਮ ਇਹ ਚੱਲ ਪਿਆ, ਚੱਲ ਪਿਆ ਮਿੱਤਰੋ।
ਲਓ ਸਾਹਮਣੇ ਵੇਖੋ ਮੇਰੇ ਵੀਰੋ, ਇਸ ਵੇਲੇ ਪ੍ਰੀਤ ਸੱਠ ਪੰਜਾਹ ਆਹ ਪੱਕੇ ਰਾਜੂ
ਤੇ ਧੂਆਂ ਧਾਰ, ਧੂਆਂ ਧਾਰ, ਧੂਆਂ ਧਾਰ, ਤੇ ਧੂਆਂ ਧਾਰ ਕਰਦਾ ਤੁਰਿਆ ਜਾਂਦਾ, ਪਾੜਦਾ ਤੁਰਿਆ ਜਾਂਦਾ ਮਿੱਤਰੋ। ਦੇਖੋ ਪ੍ਰੀਤ, ਪ੍ਰੀਤ।
ਉਹ ਕਹਿੰਦੇ
ਤੇ ਪੈਪ ਵੀ ਪਤੰਦਰ ਦੇ ਬਾਹਲਾ ਮੋਟਾ ਲੱਗਿਆ ਵਾ, ਤੇ ਪੈਪ ਤੋਂ ਮਿੱਤਰੋ ਧੂਆਂ ਨਹੀਂ ਸਮਝਦਾ, ਤੇ ਪੈਪ ਤੋਂ ਮਿੱਤਰੋ ਧੂਆਂ ਨਹੀਂ ਸਮਝਦਾ।
ਮਾਜਰੀ ਪਿੰਡ
ਇਧਰਲੇ ਪਾਸੇ ਕਰੋ ਜਾ ਕੇ ਜਾਂਦਾ ਦੇਖੋ
ਗਰੁੱਪ ਇੱਕ ਟਰੈਕਟਰ ਤੇ ਪੱਟਾ ਮਾਰ ਕਰਦਾ ਮੇਰੇ ਵੀਰੋ,
ਪ੍ਰੀਤ, ਪ੍ਰੀਤ, ਪ੍ਰੀਤ। ਤੇ ਕਹਿੰਦੇ ਦੂਜੇ ਪਾਸੇ ਪਹੁੰਚ ਗਿਆ ਮਿੱਤਰੋ।
ਕਹਿੰਦੇ ਨਾਭੇ ਦੇ ਵਿੱਚ ਤਿਆਰ ਕੀਤਾ ਜਾਂਦਾ ਮੇਰੇ ਵੀਰੋ, ਤੇ ਨਾਭੇ ਵਾਲਿਆਂ ਦਾ ਆ ਗਿਆ ਪ੍ਰੀਤ। ਕਹਿੰਦਾ ਪਿੰਡ ਟੱਕਰ ਲੈ ਜੂਗਾ ਪ੍ਰੀਤ, ਗੱਲਾਂ ਵੱਖਰੀਆਂ ਨੇ ਕਰਦਾ ਸਾਡੇ ਭਰਾਵਾਂ ਦਾ।
ਦੇਖੋ ਮਿੱਤਰੋ ਤੇ ਪਾਸੇ ਕਹਿੰਦੇ ਮਿੱਤਰੋ ਆ ਆ ਗਿਆ ਪ੍ਰੀਤ।
ਤੇ ਦੋ ਰਾਜੂ ਫਿਰ ਤੇ ਗੱਭਰੂਆ ਆਹ ਟਰੈਕਟਰ ਦਾ ਤਿੰਨ ਤਰੀਕ ਨੂੰ ਬਹਿਰਾਮਪੁਰ ਦੀ ਧਰਤੀ ਤੇ ਕਹਿੰਦੇ ਪਹਿਲਾ ਬਣਿਆ ਮੇਰੇ ਵੀਰੋ, ਪਹਿਲਾ ਬਣਿਆ।
ਤੇ ਪਹਿਲਾ ਚੱਕਰ ਆ ਜਿਹੜਾ ਆਹ ਲਾਈਨ ਜੀ ਤੇ ਆ ਕੇ ਪੂਰਾ ਹੋਣਾ, ਆਹ ਲਾਈਨ ਜੀ ਤੇ ਆ ਕੇ ਪਹਿਲਾ ਚੱਕਰ ਪੂਰਾ ਹੋਣਾ ਟਰੈਕਟਰ ਦਾ। ਦੇਖੋ ਇਧਰਲੇ ਪਾਸੇ ਮਿੱਤਰੋ, ਤੇ ਗੇਅਰ ਲਾਤਾ ਉੱਡਣਾ, ਲਾਤਾ ਗੇਅਰ ਲਾਤਾ ਇਧਰਲੇ ਪਾਸੇ ਉੱਡਣਾ ਗੇਅਰ ਮਿੱਤਰੋ। ਦੇਖੋ ਇੱਧਰ ਜਾਂਦਾ ਦੇਖੋ। ਤੇ ਪਤੰਦਰ ਕਹਿੰਦੇ ਟਰਾਲੀ ਨੂੰ ਤਾਂ ਮਿੱਤਰੋ ਕਹਿੰਦੇ ਗੋਲਦੇ ਹੀ ਨਹੀਂ।
ਹੋਰ ਪ੍ਰੀਤ ਸੀਖਦਾ ਜਾਓ, ਪ੍ਰੀਤ ਸੀਖਦਾ ਜਾਓ।
ਪਹਿਲਾ ਚੱਕਰ ਮਿੱਤਰੋ ਪ੍ਰੀਤ ਦਾ ਹੋ ਚੁੱਕਿਆ ਜੀ ਪੂਰਾ, ਤੇ ਦੂਜਾ ਚੱਕਰ ਆ ਜਿਹੜਾ ਗੇਅਰ ਫੇਰ ਲਾਤਾ ਪਤੰਦਰ ਨੇ, ਪੱਟ ਪੱਟ ਗੇਅਰ ਲਾਈ ਜਾਂਦਾ ਹੈ, ਪੱਟ ਪੱਟ ਗੇਅਰ ਲਾਈ ਜਾਂਦਾ।
ਹਾਂਜੀ,
ਇੱਧਰ ਦੇਖੋ ਮਿੱਤਰੋ,
ਬਹੁਤ ਬੜਾ ਧੰਨਵਾਦ ਆ। ਔਰ ਫਿਰ ਤੇ ਗੱਭਰੂਆ, ਔਰ ਰਾਜੂ ਦਾ ਗੱਭਰੂਆ ਆ ਜਿਹੜੇ ਦੋ ਟਾਇਰ ਮੂਹਰੇ ਆ ਗਏ ਇਹਦੇ ਉੱਥੇ ਟਾਈਮ ਫੜਨਾ ਜੀ ਆਪਾਂ ਨੇ ਟਰੈਕਟਰ ਦੇ ਮੂਹਰਲੇ ਦੋ ਟਾਇਰ ਤੇ ਉਹਨਾਂ ਤੇ ਟਾਈਮ ਫੜਿਆ, ਉੱਥੇ ਟਾਈਮ ਸਟਾਰਟ ਆ।
ਤੇ ਦੂਜਾ ਚੱਕਰ ਮਿੱਤਰੋ ਟਰੈਕਟਰ ਦਾ ਪੂਰਾ ਹੋਣ ਵਾਲਾ ਮਿੱਤਰੋ, ਦੂਜਾ ਚੱਕਰ। ਤੇ ਕਹਿੰਦੇ ਦੂਜਾ ਚੱਕਰ, ਦੂਜਾ ਚੱਕਰ ਹੋ ਗਿਆ ਕੰਮ, ਹੋ ਗਿਆ ਕੰਮ।
ਉਹ ਫੜ ਇਹ ਕਹਿੰਦੇ ਜੀ
ਆ ਗਿਆ ਮਿੱਤਰੋ ਦੋਨੇ ਚੱਕਰ ਲਾ ਕੇ ਪ੍ਰੀਤ ਸੱਠ ਉਣੰਜਾ ਜੀ, ਦੋਨੇ ਚੱਕਰ ਲਾ ਕੇ ਗਰਾਊਂਡ ਦੇ ਵਿੱਚ ਆ ਚੁੱਕਿਆ।
ਇਹਦਾ ਸਮਾਂ ਜੀ ਲਿਖ ਲਿਓ ਕਾਪੀ ਦੇ ਬਰਾਬਰ ਵੀਰੇ, ਜਿਹੜਾ ਪਹਿਲਾਂ ਦਾ ਦੋ ਮਿੰਟ ਲਿਖਿਆ ਹੋਇਆ ਜੀ, ਸੋਲਾਂ ਸੈਕਿੰਡ ਬਾਈ ਦਾ ਟਾਈਮ ਨੋਟ ਕਰ ਲਿਓ ਜੀ, ਦੋ ਸੋਲਾਂ ਬਾਈ ਦਾ ਟਾਈਮ।
ਤੇ ਦੋ ਮਿੰਟ ਤੇ ਸੋਲਾਂ ਸਕਿੰਟ ਜੀ, ਦੋ ਮਿੰਟ ਤੇ ਸੋਲਾਂ ਸਕਿੰਟ ਦੇ ਵਿੱਚ ਆ ਗਿਆ ਜੀ ਟਰੈਕਟਰ ਇਹ।